ਤੁਸੀਂ ਆਏ ਦਿਨ ਲੋਕਾਂ ਦੇ ਵਿੱਚ ਵਿਚਰਦੇ ਹੋ, ਨੌਜਵਾਨਾਂ ਦੇ ਲਈ ਤੁਸੀਂ ਮਿਸਾਲ ਇੱਕ ਕਾਇਮ ਕਰਦੇ ਨਜ਼ਰ ਆ ਰਹੇ ਹੋ।
ਤੇ ਸਾਡਾ ਇਹ ਪਹਿਲੀ ਇਲੈਕਸ਼ਨ ਸੀ ਮੈਂਬਰ ਆਫ ਪਾਰਲੀਮੈਂਟ। ਸਾਨੂੰ ਜ਼ਿਲ੍ਹੇ ਪੈਂਦੇ ਨੇ ਦੋ, ਡਿਸਟ੍ਰਿਕਟ ਗੁਰਦਾਸਪੁਰ ਤੇ ਡਿਸਟ੍ਰਿਕਟ ਪਠਾਨਕੋਟ।
ਤੁਸੀਂ ਕਈ ਟੂਰਨਾਮੈਂਟਸ ਦੇ ਵਿੱਚ ਚੀਫ ਗੈਸਟ, ਮੁੱਖ ਮਹਿਮਾਨ ਵਜੋਂ ਸ਼ਿਰਕਤ ਕਰਦੇ ਹੋ। ਸੋ ਇੱਕ ਮੈਸੇਜ ਵੀ ਜਾਂਦਾ ਹੈ ਲੋਕਾਂ ਦੇ ਵਿੱਚ ਕਿ ਤੁਸੀਂ ਪ੍ਰੇਰਿਤ ਕਰਦੇ ਹੋ ਨੌਜਵਾਨਾਂ ਨੂੰ ਕਿ ਖੇਡਾਂ ਦੇ ਵੱਲ ਜਾਓ, ਨਾ ਕਿ ਨਸ਼ੇ ਵੱਲ। ਸ਼ੈਰੀ ਕਲਸੀ ਜੀ, ਉਹ ਹਮੇਸ਼ਾ ਨਸ਼ੇ ਦੇ ਖਿਲਾਫ ਬੋਲਦੇ ਨਜ਼ਰ ਆਉਂਦੇ ਨੇ, ਮੀਡੀਆ ਦੇ ਵਿੱਚ ਸੁਰਖੀਆਂ ਬਣਦੇ ਬਿਆਨ ਉਹਨਾਂ ਦੇ ਕਿ ਅਸੀਂ ਨਸ਼ਾ ਬਰਦਾਸ਼ਤ ਨਹੀਂ ਕਰਾਂਗੇ।
ਤਗੜੇ ਹੋ ਕੇ ਸਾਥ ਦਿਓ। ਜਿਹੜਾ ਨਸ਼ਿਆਂ ਦਾ ਕੋਹੜ ਸੀ, ਜਿਹੜਾ ਵਗ ਰਿਹਾ ਪੰਜਾਬ ਦੇ ਵਿੱਚ, ਇਹਨੂੰ ਖਤਮ ਕਰੀਏ, ਇਹਨੂੰ ਜੜ੍ਹ ਤੋਂ ਪੁੱਟੀਏ।
ਮੈਂ 7 ਸਾਲ ਦਾ ਸੀ ਜਦੋਂ ਮੇਰੇ ਫਾਦਰ ਸਾਹਿਬ ਦਾ ਸਾਇਆ ਮੇਰੇ ਸਿਰ ਤੋਂ ਉੱਠ ਗਿਆ। ਅੱਜ ਵੀ ਪਠਾਨਕੋਟ, ਸੁਜਾਨਪੁਰ ਉਹ ਹਲਕੇ ਦੇ ਵਿੱਚ, ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ, ਬਟਾਲਾ, ਇਹ ਸਾਰੇ ਹਲਕੇ ਜਿਹੜੇ ਸੀ ਸਾਡੇ ਅੰਡਰ ਆਉਂਦੇ ਸੀ ਐਜ਼ ਐਨ MP elections ਦੇ ਵਿੱਚ।
ਕਈ ਲੀਡਰਸ ਜਿੱਤ ਜਾਂਦੇ ਨੇ ਪਰ ਆਪਣਾ ਹਲਕਾ ਵੀ ਛੱਡ ਦਿੰਦੇ ਨੇ ਨਾਲ, ਪਰ ਤੁਸੀਂ ਇਹੋ ਜਿਹੇ ਨੇਤਾ ਨਿਕਲ ਕੇ ਸਾਹਮਣੇ ਆਏ ਕਿ ਜਿਨ੍ਹਾਂ ਨੇ ਲੋਕਾਂ ਦੇ ਕੰਮ ਤਾਂ ਕਰਾਏ ਕਰਾਏ, ਆਪਣੇ ਹਲਕੇ ਦੇ ਨਾਲ ਵੀ ਜੁੜੇ ਹੋਏ ਹੋ। ਬਟਾਲਾ ਤੋਂ ਤੁਸੀਂ ਆਉਂਦੇ ਹੋ ਪਰ ਤੁਹਾਡਾ ਆਉਣਾ ਜਾਣਾ ਪਠਾਨਕੋਟ ਲੱਗਿਆ ਰਹਿੰਦਾ, ਚਾਹੇ ਖੁਸ਼ੀ 'ਚ ਚਾਹੇ ਗਮ 'ਚ, ਲੋਕਾਂ ਦੇ ਨਾਲ ਹਮੇਸ਼ਾ ਤੁਸੀਂ ਜੁੜੇ ਰਹਿੰਦੇ ਹੋ।
ਸਾਡੇ ਐਮਐਲਏ ਸਾਹਿਬ, ਮੇਰੇ ਵੱਡੇ ਭਾਈ ਸਾਹਿਬ, ਉਹਨਾਂ ਨੇ ਜ਼ਿੰਮੇਵਾਰੀਆਂ ਪਾਈਆਂ ਸੀ। ਜਿੱਦਾਂ ਮੇਰੇ ਭਾਬੀ ਜੀ ਨੇ, ਉਹਨਾਂ ਨੂੰ ਬਟਾਲਾ ਦੇ ਦਿੱਤਾ, ਮੇਰਾ ਇੱਕ ਹੋਰ ਬ੍ਰਦਰ ਹੈ, ਉਹਨੂੰ ਫਤਿਹਗੜ੍ਹ ਚੂੜੀਆਂ ਤੇ ਡੇਰਾ ਬਾਬਾ ਨਾਨਕ ਦੇ ਦਿੱਤਾ। Then ਭਾਜੀ ਡਿਸਟ੍ਰਿਕਟ ਗੁਰਦਾਸਪੁਰ ਨੂੰ ਪੂਰਾ ਹੈਂਡਲ ਕਰ ਰਹੇ ਸੀ ਔਰ ਮੈਨੂੰ ਉਹਨਾਂ ਨੇ ਪਠਾਨਕੋਟ, ਭੋਆ ਏਰੀਆ ਤੇ ਸੁਜਾਨਪੁਰ ਦੇ ਦਿੱਤਾ।
ਪੰਜਾਬ ਸਰਕਾਰ ਨੇ ਸਰ ਜਿਸ ਤਰੀਕੇ ਦੇ ਨਾਲ ਜ਼ਿਲ੍ਹੇ ਭਰ ਦੇ ਵਿੱਚ ਨਸ਼ੇ ਵਿਰੁੱਧ ਮੁਹਿੰਮ ਜਿਹੜੀ ਹੈ ਉਹ ਵਾਰ ਔਨ ਡਰੱਗਸ ਚੱਲੀ ਹੋਈ ਹੈ, ਹਰ ਜ਼ਿਲ੍ਹੇ ਦੇ ਵਿੱਚ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ, ਬੁਲਡੋਜ਼ਰ ਐਕਸ਼ਨ ਵੀ ਵੇਖਣ ਨੂੰ ਮਿਲਿਆ।
ਸੁਜਾਨਪੁਰ ਦੇ ਵਿੱਚ ਸੀਵਰੇਜ ਦੀ ਬਹੁਤ ਸਮੱਸਿਆ ਚੱਲਦੀ ਆ ਰਹੀ ਹੈ ਪੁਰਾਣੇ ਸਮੇਂ ਦੇ ਵਿੱਚ, ਬਟ ਇੱਥੇ ਯੂਨਿਟ ਲੱਗ ਕੇ ਕੰਮ ਚੱਲ ਰਹੇ ਨੇ ਹੋਰ ਵੀ। Then ਇੱਕ ਬਾਰਡਰਸ ਏਰੀਏ ਤੋਂ, ਹਿਮਾਚਲ ਦੇ ਬਾਰਡਰਸ ਏਰੀਏ ਤੇ ਨੇ ਜਿਨ੍ਹਾਂ ਤੋਂ ਨਸ਼ਾ ਬਹੁਤ ਸਪਲਾਈ ਹੋ ਰਿਹਾ। ਸੁਜਾਨਪੁਰ ਤੋਂ ਪਠਾਨਕੋਟ ਦੇ ਬੜੇ ਲਿੰਕ ਰੋਡਸ ਜਿਹੜੇ ਅਟੈਚ ਹੋਣ ਵਾਲੇ ਨੇ। ਇੱਕ ਹੋਰ ਰੇਲਵੇ ਦੀ ਵੀ ਸਮੱਸਿਆ ਹੈ ਵਾ ਸੁਜਾਨਪੁਰ ਦੇ ਵਿੱਚ।
ਜੀ ਜੀ।
ਅਸੀਂ ਇਹ ਜਿਹੜੇ ਮੋਟਿਵ, ਮਤਲਬ ਮੇਨ ਮੇਨ ਪ੍ਰੋਬਲਮਸ ਨੇ, ਉਹਨਾਂ ਤੇ ਵਰਕਆਊਟ ਕਰਨਾ ਹੈ।
ਜ਼ਿਲ੍ਹਾ ਪਠਾਨਕੋਟ ਦੇ ਵਿੱਚ ਪੁਰਾਣੇ ਸਮੇਂ ਦੇ ਵਿੱਚ ਸਟੇਡੀਅਮ ਵੀ ਬਣਿਆ ਸੀ, ਸਾਡੇ ਧਿਆਨ 'ਚ ਹੈ, ਉਹਦੀ ਬਾਊਂਡਰੀ ਵਾਲਸ ਹੋਣ ਵਾਲੀਆਂ ਨੇ। ਉਹਦੇ ਨਾਲ ਨਾਲ ਹੋਰ ਵੀ ਕੁਝ ਸਮੱਸਿਆ ਨੇ ਜਿਹੜੀਆਂ ਮੋਨੀਟਰ ਹੋ ਰਹੀਆਂ ਨੇ। ਅਸੀਂ ਉਹਨਾਂ ਨੂੰ ਸਾਰਿਆਂ ਨੂੰ ਬੜੇ ਕੰਸਰਨ 'ਚ ਲਿਆ ਕੇ ਉਹਨਾਂ ਦਾ ਇੱਕ ਇੱਕ ਚੀਜ਼ ਦਾ ਜਿਹੜਾ ਮੋਟਿਵ ਆ ਉਹ ਲਿਆ ਕੇ ਡਿਸਕਸ ਕਰਕੇ ਹਾਈ ਕਮਾਂਡ ਦੇ ਨਾਲ ਅਸੀਂ ਵੈਰੀ ਸੂਨ ਮੈਮ ਜਿਹੜੀ ਉਹ ਚੀਜ਼ ਨੇ ਤੁਹਾਡੇ ਚੈਨਲ ਰਾਹੀਂ ਮੈਂ ਦੱਸਣਾ ਚਾਹੁੰਦਾ, ਉਹ ਸਾਰੀਆਂ ਚੀਜ਼ਾਂ ਵੀ।
ਕਈ ਸਰਕਾਰਾਂ ਆਈਆਂ, ਅਕਾਲੀ ਰਹੀ ਹੈ, ਭਾਜਪਾ ਰਹੀ, ਕਾਂਗਰਸ ਰਹੀ, ਪਰ ਹਾਲੇ ਤੱਕ ਨਸ਼ਾ ਤੇ ਜਿਹੜਾ ਉਹ ਫੁੱਲ ਸਟਾਪ ਨਹੀਂ ਲੱਗਿਆ। ਪਰ ਹੁਣ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ। ਛੋਟੀ ਜਿਹੀ ਉਮਰ ਦੇ ਵਿੱਚ ਇੰਨਾ ਵੱਡਾ ਮੁਕਾਮ ਹਾਸਲ ਕਰਨਾ।
ਮੇਰੇ ਭਾਜੀ ਦਾ ਇਹ ਵੀ ਸੁਪਨਾ ਹੈ ਕਿ ਹਾਂ ਵੀ ਨੌਜਵਾਨ ਪੀੜ੍ਹੀ ਹੈ ਜਿਹੜੀ ਗਲਤ ਰਾਹ ਤੇ ਕੁਛ ਚੱਲ ਚੁੱਕੇ ਨੇ, ਬਟ ਉਹਨਾਂ ਨੂੰ ਭਾਈ ਸਾਹਿਬ ਵਾਪਸ ਲਿਆਉਣਾ ਚਾਹੁੰਦੇ ਨੇ।
ਤੁਹਾਡੇ ਭਰਾ ਆਮ ਆਦਮੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਨੇ, ਬਟਾਲਾ ਤੋਂ ਵਿਧਾਇਕ ਵੀ ਨੇ ਸ਼ੈਰੀ ਕਲਸੀ ਜੀ, ਔਰ ਤੁਸੀਂ ਕੀ ਕੁਝ ਸਿੱਖਿਆ ਉਹਨਾਂ ਕੋਲੋਂ?
ਕਈ ਲੋਕ ਨੇ ਜਿਹੜੇ ਵਿਚਾਰੇ ਆਪਣੀ ਸਮੱਸਿਆਵਾਂ ਦੱਸਦੇ ਆ ਔਰ ਮੈਂ ਆਪਣੇ ਪੂਰੇ ਐਫਰਟਸ ਲਾਉਂਦਾ ਵਾਂ ਕਿ ਉਹਨਾਂ ਦਾ ਹਰ ਚੀਜ਼ ਦਾ ਹੱਲ ਹੋਣਾ ਚਾਹੀਦਾ। ਉਹਨਾਂ ਦਾ ਵੀ ਸੁਪਨਾ ਵਾ ਮੈਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਚਾਹੁੰਦਾ, ਔਰ ਉਹ ਆਪਣੇ ਬਟਾਲੇ ਨੂੰ ਲੈ ਕੇ ਵੀ ਹੀ is very serious.
ਨਮਸਕਾਰ, ਤੁਸੀਂ ਦੇਖ ਰਹੇ ਹੋ KRT News Network, ਦੇਸ਼ ਕੀ ਆਵਾਜ਼। ਮੈਂ ਤੁਹਾਡੇ ਨਾਲ ਮਹਿਕ ਰੰਧਾਵਾ। ਦੱਸ ਦਈਏ ਕਿ ਸਾਡੇ ਨਾਲ ਇੱਕ ਖਾਸ ਅੱਜ ਮਹਿਮਾਨ ਮੌਜੂਦ ਨੇ ਸਾਡੇ KRT News Network ਦੇ ਸਟੂਡੀਓ 'ਚ, ਔਰ ਜਿਹੜੇ ਕਿ ਕਿਸੇ ਵੀ ਪਹਿਚਾਨ ਦੇ ਮੁਹਤਾਜ ਨਹੀਂ ਹੈ, ਅੱਜ ਕੱਲ੍ਹ ਨੌਜਵਾਨਾਂ ਦੇ ਲਈ ਪ੍ਰੇਰਣਾ ਬਣਦੇ ਨਜ਼ਰ ਆ ਰਹੇ ਨੇ। ਸੋ ਦੱਸ ਦਈਏ ਕਿ ਸਾਡੇ ਨਾਲ ਮੌਜੂਦ ਨੇ ਆਮ ਆਦਮੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ, ਉਹਨਾਂ ਦੇ ਛੋਟੇ ਭਰਾ ਅੰਮ੍ਰਿਤ ਕਲਸੀ। ਬਹੁਤ ਸਵਾਗਤ ਹੈ ਸਰ ਤੁਹਾਡਾ KRT News Network ਦੇ ਸਟੂਡੀਓ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ, ਧੰਨਵਾਦ।
ਸਭ ਤੋਂ ਪਹਿਲਾਂ ਮੇਰਾ ਸਵਾਲ ਹੈ, ਲੋਕਾਂ ਦਾ ਸਵਾਲ ਹੈ, ਜਿਸ ਤਰੀਕੇ ਦੇ ਨਾਲ ਤੁਸੀਂ ਜ਼ਮੀਨੀ ਪੱਧਰ ਤੇ ਜੁੜੇ ਹੋਏ ਹੋ, ਲੋਕਾਂ ਦੇ ਕੰਮਕਾਜ ਕਰਾਉਂਦੇ ਨਜ਼ਰ ਆ ਰਹੇ ਹੋ, ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਜੀ, ਦੱਸਣਾ ਚਾਹੁੰਦਾ, ਸਾਡਾ ਪੰਜਾਬ ਦੇ ਵਿੱਚ ਮੇਰੇ ਵੱਡੇ ਭਾਈ ਸਾਹਿਬ MLA ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਬਟਾਲੇ ਤੋਂ ਵਰਕਿੰਗ ਪ੍ਰੈਜ਼ੀਡੈਂਟ ਪੰਜਾਬ ਦੇ ਸੀਟ ਤੇ ਬੈਠੇ ਨੇ, ਐਂਡ ਮੈਂ ਉਹਨਾਂ ਕੋਲੋਂ ਹੀ ਸਿੱਖਿਆ ਕਿ ਕੰਮ ਜਿਹੜੇ ਨੇ ਉਹ ਗਰਾਊਂਡ ਤੋਂ ਹੁੰਦੇ ਨੇ ਔਰ ਗਰਾਊਂਡ ਤੇ ਹੀ ਆਪਾਂ ਰਹਿ ਕੇ ਕੰਮ ਜਿਹੜੇ ਉਹ ਸਾਰੇ ਕਰਨਾ ਚਾਹੁੰਦੇ ਹਾਂ।
ਤੁਸੀਂ ਆਏ ਦਿਨ ਲੋਕਾਂ ਦੇ ਵਿੱਚ ਵਿਚਰਦੇ ਹੋ, ਨੌਜਵਾਨਾਂ ਦੇ ਲਈ ਤੁਸੀਂ ਮਿਸਾਲ ਇੱਕ ਕਾਇਮ ਕਰਦੇ ਨਜ਼ਰ ਆ ਰਹੇ ਹੋ।
ਮੈਮ, ਇਹਦੇ ਵਿੱਚ ਇਹ ਚੀਜ਼ ਇੰਪੋਰਟੈਂਟ ਆ, ਤੁਹਾਡਾ ਮਨ ਹੀ ਕਹਿੰਦਾ, ਤੁਹਾਡਾ ਦਿਲ ਹੀ ਕਹਿੰਦਾ, ਔਰ ਅਸੀਂ ਉਹ ਚੀਜ਼ ਕਰਨੀ ਚਾਹੀਦੀ ਹੈ ਹਰ ਇਨਸਾਨ ਨੂੰ ਜੋ ਉਹਦਾ ਮਨ, ਜਿਹੜਾ ਦਿਲ ਉਹ ਚਾਹ ਰਿਹਾ। ਔਰ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਮੈਂ ਲੋਕਾਂ ਦੇ ਵਿੱਚ ਵਿਚਰਦਾ ਔਰ ਕਈ ਲੋਕ ਨੇ ਜਿਹੜੇ ਵਿਚਾਰੇ ਆਪਣੀ ਸਮੱਸਿਆਵਾਂ ਦੱਸਦੇ ਆ, ਔਰ ਮੈਂ ਆਪਣੇ ਪੂਰੇ ਐਫਰਟਸ ਲਾਉਂਦਾ ਵਾਂ ਕਿ ਉਹਨਾਂ ਦਾ ਹਰ ਚੀਜ਼ ਦਾ ਹੱਲ ਹੋਣਾ ਚਾਹੀਦਾ।
ਛੋਟੀ ਜਿਹੀ ਉਮਰ ਦੇ ਵਿੱਚ ਇੰਨਾ ਵੱਡਾ ਮੁਕਾਮ ਹਾਸਲ ਕਰਨਾ ਕਿਵੇਂ ਦੇਖਦੇ ਹੋ?
ਮੈਮ, ਉਮਰ ਛੋਟੀ ਵੱਡੀ ਨਹੀਂ ਹੋਣੀ ਚਾਹੀਦੀ। ਮੇਰਾ ਬਲੀਵ ਇਹ ਆ ਕਿ ਤੁਹਾਡੇ ਕੰਮ ਜਿਹੜੇ ਨੇ ਉਹ ਵੱਡੇ ਹੋਣੇ ਚਾਹੀਦੇ ਨੇ। ਉਮਰ ਕਦੀ ਵੀ ਕੋਈ ਸਿੱਖਣ ਲਈ ਨਹੀਂ ਹੁੰਦੀ, ਆਪਾਂ ਰੋਜ਼ ਨਵੀਆਂ ਚੀਜ਼ਾਂ ਸਿੱਖਦੇ ਹਾਂ।
ਜੀ, ਜੋ ਸਾਡੇ ਕੋਲ ਤੁਹਾਡਾ ਡਾਟਾ ਆਇਆ ਉਹਦੇ ਵਿੱਚ ਹੈ ਕਿ ਤੁਹਾਡੀ ਜਿਹੜੀ ਸਕੂਲਿੰਗ ਹੈ ਉਹ ਮਾਡਰਨ ਸੰਦੀਪਨੀ ਸਕੂਲ ਪਠਾਨਕੋਟ ਤੋਂ ਹੋਈ ਹੈ। ਕੀ ਕਹਿਣਾ ਚਾਹੋਗੇ, ਪਠਾਨਕੋਟ ਤੁਸੀਂ ਪੜ੍ਹ ਕੇ ਤੁਸੀਂ ਅੱਗੇ ਆਏ ਹੋ?
ਮੈਮ, ਸੱਚਾਈ ਇਹੀ ਹੈ ਕਿ ਮੇਰੀ ਸਕੂਲਿੰਗ ਜਿਹੜੀ ਹੈ ਮਾਡਰਨ ਸੰਦੀਪਨੀ ਸਕੂਲ ਪਠਾਨਕੋਟ ਤੋਂ ਹੋਈ ਹੈ, ਔਰ ਅੱਜ ਵੀ ਜਦੋਂ ਮੈਂ ਇੱਥੇ ਟਰੈਵਲ ਕਰਦਾ, ਮੇਰਾ ਸਕੂਲ ਜਦੋਂ ਸਾਹਮਣੇ ਆਉਂਦਾ, ਮੈਂ ਅੱਜ ਵੀ ਉੱਥੇ ਮੱਥਾ ਟੇਕ ਕੇ ਜਾਂਦਾ। ਉਸ ਸਕੂਲ ਨੇ ਮੈਨੂੰ ਬਹੁਤ ਕੁਛ ਸਿਖਾਇਆ। ਉਸ ਸਮੇਂ ਦੇ ਟੀਚਰਸ, ਮੇਰੇ ਚੇਅਰਮੈਨ ਸ਼੍ਰੀ ਪਵਨ ਜੀ, ਪ੍ਰਿੰਸੀਪਲ ਸਰ ਨੀਰਜ ਮੋਹਨਪੁਰੀ ਜੀ, then chairman sir ਦੇ ਬੇਟੇ ਸਲੀਲ ਮਹਾਜਨ ਜੀ, they people are very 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 nice, ਮੈਂ ਕਹਿ ਸਕਦਾ। ਔਰ ਉਹ ਹਰ ਬੱਚੇ ਨੂੰ ਆਪਣਾ ਬੱਚਾ ਸਮਝਦੇ ਸੀ ਔਰ ਬਹੁਤ ਸੋਹਣਾ ਪੜ੍ਹਾਇਆ ਉਹਨਾਂ।
ਜਿਸ ਤਰੀਕੇ ਦੇ ਨਾਲ ਹੁਣ ਤੁਸੀਂ ਅੱਗੇ ਲੋਕਾਂ ਦੇ ਵਿੱਚ ਵਿਚਰਦੇ ਹੋ, ਤੁਹਾਡੇ ਭਰਾ ਆਮ ਆਦਮੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਨੇ, ਬਟਾਲਾ ਤੋਂ ਵਿਧਾਇਕ ਵੀ ਨੇ ਸ਼ੈਰੀ ਕਲਸੀ ਜੀ, ਔਰ ਤੁਸੀਂ ਕੀ ਕੁਝ ਸਿੱਖਿਆ ਉਹਨਾਂ ਕੋਲੋਂ ਕਿ ਜਿਹੜਾ ਤੁਹਾਡੇ ਵੀ ਲਾਈਫ ਦੇ ਵਿੱਚ ਕੰਮ ਆ ਰਿਹਾ ਹੁਣ?
ਮੈਂ ਜੀ ਦੱਸਣਾ ਚਾਹੁੰਦਾ, ਛੋਟਾ ਜਿਹਾ ਕਿੱਸਾ ਹੈ ਆਪਣੇ ਉੱਪਰ। ਮੈਂ 7 ਸਾਲ ਦਾ ਸੀ ਜਦੋਂ ਮੇਰੇ ਫਾਦਰ ਸਾਹਿਬ ਦਾ ਸਾਇਆ ਮੇਰੇ ਸਿਰ ਤੋਂ ਉੱਠ ਗਿਆ ਔਰ ਮੇਰੇ ਵੱਡੇ ਭਾਈ ਸਾਹਿਬ, he was just 13 to 14 years old. ਮੇਰੀਆਂ ਦੋ ਵੱਡੀਆਂ ਭੈਣਾਂ ਵੀ ਨੇ। ਭਾਜੀ ਨੇ ਜ਼ਿੰਮੇਵਾਰੀ ਲਈ, ਮਦਰ ਨੇ ਮੇਰੇ, ਭਾਜੀ ਨੇ ਪੂਰੀ ਜ਼ਿੰਮੇਵਾਰੀ ਲਈ, ਪੂਰੇ ਘਰ ਪਰਿਵਾਰ ਨੂੰ ਸਾਰਿਆਂ ਨੂੰ ਸੈੱਟ ਕੀਤਾ ਅਤੇ ਸ਼ੁਰੂ ਤੋਂ ਉਹ ਬਹੁਤ ਮਿਹਨਤੀ ਨੇ, from the very first day. ਅਤੇ ਉਹ ਇੰਨੇ ਜ਼ਿਆਦਾ ਮਿਹਨਤੀ ਨੇ, ਉਹਨਾਂ ਦੀ ਮਿਹਨਤ ਜਿਹੜੀ ਅੱਜ ਰੰਗ ਲਿਆ ਰਹੀ ਹੈ ਪੰਜਾਬ ਦੇ ਵਿੱਚ। ਅੱਜ ਉਹਨਾਂ ਦੀ ਮਿਹਨਤ ਕਰਕੇ ਉਹਨਾਂ ਦਾ ਵੀ ਸੁਪਨਾ ਵਾ, ਮੈਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਚਾਹੁੰਦਾ। ਔਰ ਉਹ ਆਪਣੇ ਬਟਾਲੇ ਨੂੰ ਲੈ ਕੇ ਵੀ ਹੀ is very serious. ਉਹਨਾਂ 'ਤੇ ਬਹੁਤ ਵੱਡੀ ਜ਼ਿੰਮੇਵਾਰੀ ਪੂਰੇ ਪੰਜਾਬ ਦੀ। ਬਟਾਲੇ ਨੂੰ ਲੈ ਕੇ is very serious ਅਤੇ ਉਹਨਾਂ ਤੋਂ ਮੈਂ ਇਹੀ ਸਿੱਖਦਾ ਹਾਂ ਕਿ ਮਿਹਨਤ ਕਰਨੀ ਹੈ ਬਸ, ਫਲ ਜਿਹੜਾ ਵਾ ਉਹ ਪਰਮਾਤਮਾ ਨੇ ਦੇਣਾ, ਮਿਹਨਤ ਕਰਨਾ ਸਾਡਾ ਧਰਮ।
2024 ਦੇ ਵਿੱਚ ਐਮਪੀ ਚੋਣਾਂ ਸੀ ਔਰ ਉਸ ਦੌਰਾਨ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਉਮੀਦਵਾਰ ਉੱਥੋਂ ਦੀ ਚੁਣੇ ਗਏ, ਤੋਂ ਜਿਸ ਤਰੀਕੇ ਦੇ ਨਾਲ ਉੱਥੋਂ ਦੀ ਉਹਨਾਂ ਨੂੰ ਖੈਰ ਇੰਨੀਆਂ ਵੋਟਾਂ ਨਹੀਂ ਮਿਲੀਆਂ, ਨਹੀਂ ਜਿੱਤ ਪਾਏ ਉੱਥੋਂ ਕਿਸੇ ਰੀਜ਼ਨਸ ਕਰਕੇ, ਪਰ ਜਿਸ ਤਰੀਕੇ ਦੇ ਨਾਲ ਹਜੇ ਵੀ ਉਸੇ ਹਲਕੇ ਤੋਂ ਜੁੜੇ ਹੋਏ ਨੇ, ਲੋਕਾਂ ਦੇ ਵਿੱਚ ਵਿਚਰਦੇ ਨੇ, ਬਟਾਲਾ ਆਉਂਦੇ ਨੇ ਤੇ ਲੋਕਾਂ ਦੇ ਕੰਮ ਵੀ ਕਰਵਾਉਂਦੇ ਨੇ, ਉਸੇ ਤਰੀਕੇ ਦੇ ਨਾਲ ਨਜ਼ਰ ਆਉਂਦੇ। ਪਰ ਅਕਸਰ ਦੂਸਰੇ ਪਾਸੇ ਜੇ ਦੂਸਰਾ ਪੱਖ ਵੇਖੀਏ ਤਾਂ ਕਈ ਲੀਡਰਸ ਜਿੱਤ ਜਾਂਦੇ ਨੇ ਪਰ ਆਪਣਾ ਹਲਕਾ ਵੀ ਛੱਡ ਦਿੰਦੇ ਨੇ ਨਾਲ। ਪਰ ਤੁਸੀਂ ਇਹੋ ਜਿਹੇ ਨੇਤਾ ਨਿਕਲ ਕੇ ਸਾਹਮਣੇ ਆਏ ਕਿ ਜਿਨ੍ਹਾਂ ਨੇ ਲੋਕਾਂ ਦੇ ਕੰਮ ਤਾਂ ਕਰਾਏ ਕਰਾਏ, ਆਪਣੇ ਹਲਕੇ ਦੇ ਨਾਲ ਵੀ ਜੁੜੇ ਹੋਏ ਹੋ।
ਮੈਮ, ਐਮਪੀ ਦੀ ਇਲੈਕਸ਼ਨ ਇੰਨੀ ਛੋਟੀ ਉਮਰ 'ਚ ਲੜਨੀ ਸਾਡੇ ਲਈ ਬਹੁਤ ਵੱਡੀ ਚੈਲੰਜ ਸੀ, ਕਿਉਂਕਿ ਆਪੋਜੀਸ਼ਨ ਦੇ ਜਿਹੜੇ ਲੀਡਰ ਸੀ ਉਹ ਮੇਰੇ ਵੱਡੇ ਭਾਈ ਸਾਹਿਬ ਦੀ ਉਮਰ ਤੋਂ ਡਬਲ ਸੀਗੇ, ਉਹਨਾਂ ਦਾ ਤਜਰਬਾ ਵੀ ਰਾਜਨੀਤੀ ਦੇ ਵਿੱਚ ਡਬਲ ਸੀ ਤੇ ਸਾਡਾ ਇਹ ਪਹਿਲੀ ਇਲੈਕਸ਼ਨ ਸੀ ਮੈਂਬਰ ਆਫ ਪਾਰਲੀਮੈਂਟ। ਸਾਨੂੰ ਜ਼ਿਲ੍ਹੇ ਪੈਂਦੇ ਨੇ ਦੋ, ਡਿਸਟ੍ਰਿਕਟ ਗੁਰਦਾਸਪੁਰ ਤੇ ਡਿਸਟ੍ਰਿਕਟ ਪਠਾਨਕੋਟ। ਹਾਰ ਜਿੱਤ ਬਾਅਦ ਦੀ ਗੱਲ ਆ, ਪਾਰਟੀਸਪੇਟ ਕਰਨਾ is very important. High command ਨੇ ਜ਼ਿੰਮੇਵਾਰੀ ਦਿੱਤੀ ਔਰ ਅਸੀਂ ਉਹ ਚੀਜ਼ ਨੂੰ ਰਿਜੈਕਟ ਨਹੀਂ ਕਰ ਸਕਦੇ ਸੀ, ਆਪਾਂ ਉਸ 'ਤੇ ਰਹੇ। ਅੱਜ ਵੀ ਪਠਾਨਕੋਟ, ਸੁਜਾਨਪੁਰ, ਭੋਆ ਹਲਕੇ ਦੇ ਵਿੱਚ, ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ, ਬਟਾਲਾ, ਇਹ ਸਾਰੇ ਹਲਕੇ ਜਿਹੜੇ ਸੀ ਸਾਡੇ ਅੰਡਰ ਆਉਂਦੇ ਸੀ ਐਜ਼ ਇਨ ਐਮਪੀ ਇਲੈਕਸ਼ਨਸ ਦੇ ਵਿੱਚ। ਅੱਜ ਵੀ ਜਿਹੜੇ ਵੀ ਉੱਧਰ ਦੇ ਪਬਲਿਕ ਆ, ਉਹ ਸਾਡੇ ਹਲਕਾ ਇੰਚਾਰਜ ਨੂੰ, ਐਮਐਲਏਸ ਨੂੰ ਅਪਰੋਚ ਕਰਦੇ ਨੇ, ਉਹਨਾਂ ਉਹ ਕੰਮ ਲੈਂਦੇ ਨੇ। ਕੁਛ ਇਹੋ ਜਿਹੇ ਕੰਮ ਹੁੰਦੇ ਆ ਜਦੋਂ ਉਹ ਸਿੱਧੇ ਸਾਡੇ ਕੋਲ ਆ ਜਾਂਦੇ ਨੇ, ਅਸੀਂ ਉਹਨਾਂ ਦੇ ਹਰ ਕੰਮ ਜਿਹੜੇ ਆ ਪੂਰੇ ਦਿਲ ਦੇ ਨਾਲ ਕਰਦੇ ਆ ਔਰ ਹਲਕਾ ਇੰਚਾਰਜ ਨੇ ਜਿਹੜੇ ਐਮਐਲਏਸ ਨੇ ਉਹਨਾਂ ਦੇ ਕੰਸਰਨ ਦੇ ਵਿੱਚ ਲਿਆ ਕੇ ਹਰ ਕਿਸੇ ਦਾ ਕੰਮ ਹੁੰਦਾ। ਔਰ ਵੋਟਾਂ ਜਿੰਨੀਆਂ ਵੀ ਜਿਹੜੇ ਵੀ ਹਲਕੇ 'ਚੋਂ ਪਈਆਂ ਨੇ, ਸਾਡੇ ਲਈ ਅੱਜ ਦੀ ਡੇਟ 'ਚ ਸਾਰੇ ਆਮ ਆਦਮੀ ਪਾਰਟੀ ਵਰਕਰ ਨੇ। ਅਸੀਂ ਕਦੀ ਵੀ ਆਪਣੇ ਮਨ 'ਚ ਕਦੀ ਇਹ ਨਹੀਂ ਸੋਚਿਆ ਕਿ ਇਹ ਦੂਸਰੀ ਪਾਰਟੀ ਦੇ ਨੇ ਔਰ ਅਸੀਂ ਇਹਨਾਂ ਦਾ ਕੰਮ ਨਹੀਂ ਕਰਨਾ। ਸਾਡੇ ਲਈ ਸਾਰੇ ਝਾੜੂ ਵਾਲੇ ਨੇ ਜੀ।
ਬਟਾਲਾ ਤੋਂ ਤੁਸੀਂ ਆਉਂਦੇ ਹੋ, ਪਰ ਤੁਹਾਡਾ ਆਉਣਾ ਜਾਣਾ ਪਠਾਨਕੋਟ ਲੱਗਿਆ ਰਹਿੰਦਾ ਹੈ, ਚਾਹੇ ਖੁਸ਼ੀ 'ਚ ਚਾਹੇ ਗਮ 'ਚ, ਲੋਕਾਂ ਦੇ ਨਾਲ ਹਮੇਸ਼ਾ ਤੁਸੀਂ ਜੁੜੇ ਰਹਿੰਦੇ ਹੋ ਤੇ ਤੁਹਾਨੂੰ ਪਠਾਨਕੋਟ ਦੀ ਸਮੱਸਿਆਵਾਂ ਦੇ ਬਾਰੇ ਵੀ ਤੁਹਾਨੂੰ ਪਤਾ ਹੀ ਜ਼ਰੂਰ ਹੋਏਗਾ।
ਮੈਮ, ਜਦੋਂ ਐਮਪੀ ਦੇ ਇਲੈਕਸ਼ਨ 'ਚ ਸੀ, ਅਸੀਂ ਫੈਮਿਲੀ ਦੇ ਵਿੱਚ ਸੁੱਖ ਨਾਲ ਬਹੁਤ ਅੱਛਾ ਤੇ ਵੱਡਾ ਪਰਿਵਾਰ ਹੈ ਸਾਡਾ, ਅਸੀਂ ਆਪਣੇ ਹਲਕੇ ਡਿਵਾਈਡ ਕਰ ਲਏ ਸੀ। ਸਾਡੇ ਐਮਐਲਏ ਸਾਹਿਬ, ਮੇਰੇ ਵੱਡੇ ਭਾਈ ਸਾਹਿਬ, ਉਹਨਾਂ ਨੇ ਜ਼ਿੰਮੇਵਾਰੀਆਂ ਪਾਈਆਂ ਸੀ, ਜਿੱਦਾਂ ਮੇਰੇ ਭਾਬੀ ਜੀ ਨੇ ਉਹਨਾਂ ਨੂੰ ਬਟਾਲਾ ਦੇ ਦਿੱਤਾ, ਮੇਰਾ ਇੱਕ ਹੋਰ ਬ੍ਰਦਰ ਹੈ ਉਹਨੂੰ ਫਤਿਹਗੜ੍ਹ ਚੂੜੀਆਂ ਤੇ ਡੇਰਾ ਬਾਬਾ ਨਾਨਕ ਦੇ ਦਿੱਤਾ। Then ਭਾਜੀ ਡਿਸਟ੍ਰਿਕਟ ਗੁਰਦਾਸਪੁਰ ਨੂੰ ਪੂਰਾ ਹੈਂਡਲ ਕਰ ਰਹੇ ਸੀ ਔਰ ਮੈਨੂੰ ਉਹਨਾਂ ਨੇ ਪਠਾਨਕੋਟ, ਭੋਆ ਏਰੀਆ ਤੇ ਸੁਜਾਨਪੁਰ ਦੇ ਦਿੱਤਾ ਔਰ ਮੈਂ ਉਦੋਂ ਬਹੁਤ ਵਿਚਰਿਆ ਇਹਨਾਂ ਦੇ ਨਾਲ, ਮੈਨੂੰ ਬਹੁਤ ਪਿਆਰ ਮਿਲਿਆ। ਸਾਡੇ ਕੈਬਨਿਟ ਸ਼੍ਰੀ ਅਟਾਰੂ ਚੱਕੋ ਜੀ ਨੇ, ਭੋਏ ਤੋਂ ਐਮਐਲਏ ਨੇ ਜਿਹੜੇ ਕੈਬਨਿਟ ਨੇ ਅੱਜ ਦੇ ਸਮੇਂ 'ਚ, then ਹਲਕਾ ਇੰਚਾਰਜ ਸੁਜਾਨਪੁਰ ਤੋਂ ਮੋਂਟੂ ਜੀ ਨੇ, ਹਲਕਾ ਇੰਚਾਰਜ ਬਬੂਤੀ ਸ਼ਰਮਾ ਜੀ ਨੇ, ਬਹੁਤ ਪਿਆਰ ਮਿਲਿਆ ਇਹਨਾਂ ਵੱਲੋਂ ਵੀ। ਤੇ ਇਹਨਾਂ ਦੇ ਨਾਲ ਨਾਲ ਹੀ ਜਦੋਂ ਮੈਂ ਸਮਾਜ 'ਚ ਵਿਚਰਦਾ ਸੀ ਤੇ ਬਹੁਤ ਹੀ ਸਮੱਸਿਆਵਾਂ ਨੇ ਜਿਹੜੀਆਂ ਸਾਹਮਣੇ ਆਈਆਂ ਸੀ, ਜਿੱਦਾਂ ਸੁਜਾਨਪੁਰ ਦੇ ਵਿੱਚ ਸੀਵਰੇਜ ਦੀ ਬਹੁਤ ਸਮੱਸਿਆ ਚੱਲਦੀ ਆ ਰਹੀ ਹੈ ਪੁਰਾਣੇ ਸਮੇਂ ਦੇ ਵਿੱਚ, ਬਟ ਇੱਥੇ ਯੂਨਿਟ ਲੱਗ ਗਿਆ, ਕੰਮ ਚੱਲ ਰਹੇ ਨੇ ਹੋਰ ਵੀ। Then ਇੱਕ ਬਾਰਡਰਸ ਏਰੀਏ ਤੋਂ, ਹਿਮਾਚਲ ਦੇ ਬਾਰਡਰਸ ਏਰੀਏ 'ਤੇ ਨੇ ਜਿਨ੍ਹਾਂ ਤੋਂ ਨਸ਼ਾ ਬਹੁਤ ਸਪਲਾਈ ਹੋ ਰਿਹਾ, ਸਾਨੂੰ ਇਹ ਵੀ ਜਾਣਕਾਰੀ ਆਈ ਹੈ।
ਜੀ।
ਫਿਰ ਪਠਾਨਕੋਟ ਦੇ ਵਿੱਚ ਵੀ ਸੁਜਾਨਪੁਰ ਤੋਂ ਪਠਾਨਕੋਟ ਦੇ ਬੜੇ ਲਿੰਕ ਰੋਡਸ ਨੇ ਜਿਹੜੇ ਅਟੈਚ ਹੋਣ ਵਾਲੇ ਨੇ। ਇੱਕ ਹੋਰ ਰੇਲਵੇ ਦੀ ਵੀ ਸਮੱਸਿਆ ਹੈ ਵਾ ਸੁਜਾਨਪੁਰ ਦੇ ਵਿੱਚ।
ਜੀ ਜੀ।
ਅਸੀਂ ਇਹ ਜਿਹੜੇ ਮੋਟਿਵ ਮਤਲਬ ਮੇਨ ਮੇਨ ਪ੍ਰੋਬਲਮਸ ਨੇ ਉਹਨਾਂ 'ਤੇ ਵਰਕਆਊਟ ਕਰਨਾ ਹੈ।
ਇਹ ਅਨਸਰਨ ਜਿਹੜਾ ਵਾ ਅੱਜ ਦੀ ਡੇਟ 'ਚ ਪੰਜਾਬ ਪ੍ਰਧਾਨ ਸ਼੍ਰੀ ਕਲਸੀ ਜੀ ਨੇ, ਉਹਨਾਂ ਦੇ ਨੋਟਿਸ 'ਚ ਮੈਂ ਪ੍ਰੋਪਰ ਤਰੀਕੇ ਨਾਲ ਲਿਆ ਕੇ ਹਲਕਾ ਇੰਚਾਰਜ ਨੂੰ ਅਨਸਰਨ ਲੈ ਕੇ ਇਹ ਸਾਰੇ ਜਿਹੜੇ ਆ ਇਹ ਵੇਵ ਆਊਟ ਕਰਨੀਆਂ ਨੇ ਚੀਜ਼ਾਂ। ਜ਼ਿਲ੍ਹਾ ਪਠਾਨਕੋਟ ਦੇ ਵਿੱਚ ਪੁਰਾਣੇ ਸਮੇਂ ਦੇ ਵਿੱਚ ਸਟੇਡੀਅਮ ਵੀ ਬਣਿਆ ਸੀ, ਸਾਡੇ ਧਿਆਨ 'ਚ ਹੈ, ਉਹਦੀ ਬਾਊਂਡਰੀ ਵਾਲਸ ਹੋਣ ਵਾਲੀਆਂ ਨੇ। ਉਹਦੇ ਨਾਲ ਨਾਲ ਹੋਰ ਵੀ ਸਮੱਸਿਆ ਨੇ ਜਿਹੜੀਆਂ ਮੋਨੀਟਰ ਹੋ ਰਹੀਆਂ ਨੇ। ਅਸੀਂ ਉਹਨਾਂ ਨੂੰ ਸਾਰਿਆਂ ਨੂੰ ਬੜੇ ਅਨਸਰਨ 'ਚ ਲਿਆ ਕੇ ਉਹਨਾਂ ਦਾ ਇੱਕ ਇੱਕ ਚੀਜ਼ ਦਾ ਜਿਹੜਾ ਮੋਟਿਵ ਆ ਉਹ ਲਿਆ ਕੇ ਡਿਸਕਸ ਕਰਕੇ ਹਾਈ ਕਮਾਂਡ ਦੇ ਨਾਲ ਅਸੀਂ ਵੈਰੀ ਸੂਨ ਮੈਮ ਜਿਹੜੀ ਉਹ ਚੀਜ਼ਾਂ ਨੇ ਤੁਹਾਡੇ ਚੈਨਲ ਰਾਹੀਂ ਮੈਂ ਦੱਸਣਾ ਚਾਹੁੰਦਾ, ਉਹ ਸਾਰੀਆਂ ਚੀਜ਼ਾਂ ਵੇਵ ਆਫ ਕੀਤੀਆਂ ਜਾਣ।
ਪੰਜਾਬ ਸਰਕਾਰ ਨੇ ਸਰ ਜਿਸ ਤਰੀਕੇ ਦੇ ਨਾਲ ਜ਼ਿਲ੍ਹੇ ਭਰ ਦੇ ਵਿੱਚ ਨਸ਼ੇ ਵਿਰੁੱਧ ਮੁਹਿੰਮ ਜਿਹੜੀ ਹੈ ਉਹ ਵਾਰ ਔਨ ਡਰੱਗਸ ਚੱਲੀ ਹੋਈ ਹੈ, ਹਰ ਜ਼ਿਲ੍ਹੇ ਦੇ ਵਿੱਚ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ, ਬੁਲਡੋਜ਼ਰ ਐਕਸ਼ਨ ਵੀ ਵੇਖਣ ਨੂੰ ਮਿਲਿਆ, ਪੀਲਾ ਪੰਜਾ ਚੱਲਦਾ ਹੋਇਆ ਨਜ਼ਰ ਆ ਰਿਹਾ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਸ਼ਾ ਜਿਹੜਾ ਸੀ ਮੈਮ ਬਹੁਤ ਹੀ ਜੜ੍ਹਾਂ ਤੱਕ ਚੱਲ ਚੁੱਕਿਆ ਸੀ। ਕੁਝ ਪੁਰਾਣੀ ਸਰਕਾਰਾਂ ਦੀ ਨਾ ਕਾਮਯਾਬੀ ਜਿਹੜੀਆਂ ਨੇ ਉਹਨਾਂ ਨੇ ਨਸ਼ੇ ਨੂੰ ਇਸ ਲੈਵਲ 'ਤੇ ਪਹੁੰਚਾਇਆ ਸੀ। ਅੱਜ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਜੀ ਮਾਨ ਜਿਹੜੇ ਨਸ਼ੇ ਨੂੰ ਲੈ ਕੇ ਉਹ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾ ਰਿਹਾ। ਬੇਸ਼ੱਕ ਉਹ ਅੱਜ ਬੇਸ਼ੁਮਾਰ ਬਣ ਚੁੱਕਿਆ ਨਸ਼ੇ ਵੇਚ ਵੇਚ ਕੇ, ਉਹਦੀ ਫੈਮਿਲੀ ਇੰਟਰਨੈਸ਼ਨਲ ਬਾਰਡਰਸ 'ਤੇ ਕਿਤੇ ਬੈਠੀ ਹੋਵੇ, ਉਹ ਵੀ ਵਾਪਸ ਇੰਡੀਆ ਬੁਲਾਈ ਜਾ ਰਹੀਆਂ ਨੇ। ਈਵਨ ਦੋ ਤੁਸੀਂ ਵੇਖਿਆ ਹੋਏਗਾ ਬੁਲਡੋਜ਼ਰ ਵੀ ਚੱਲੇ ਨੇ, JCB ਵੀ ਚੱਲ ਪਈਆਂ ਨੇ, ਨਸ਼ੇ ਜਿਹੜੇ ਨੇ ਉਹ ਬਿਲਕੁਲ ਨਸ਼ੇ ਵਾਲੇ ਬੰਦੇ ਬਿਲਕੁਲ ਨਹੀਂ ਬਖਸ਼ੇ ਜਾ ਰਹੇ।
ਅੱਛਾ, ਤੁਸੀਂ ਮੰਨਦੇ ਹੋ ਕਿ ਕਈ ਸਰਕਾਰਾਂ ਆਈਆਂ, ਅਕਾਲੀ ਰਹੀ ਹੈ, ਭਾਜਪਾ ਰਹੀ, ਕਾਂਗਰਸ ਰਹੀ, ਪਰ ਹਾਲੇ ਤੱਕ ਨਸ਼ਾ ਤੇ ਜਿਹੜਾ ਉਹ ਫੁੱਲ ਸਟਾਪ ਨਹੀਂ ਲੱਗਿਆ, ਪਰ ਹੁਣ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ?
ਮੈਮ ਸਾਡੀ ਕਿਸੇ ਨਾਲ ਭਾਈਵਾਲੀ ਨਹੀਂ ਨਾ ਹੈ, ਬਾਕੀਆਂ ਦੀ ਭਾਈਵਾਲੀਆਂ
ਬਹੁਤ ਵੱਡੀ ਗੱਲ ਆਖੀ ਹੈ ਤੁਸੀਂ ਸੋ 3 ਸਾਲ ਪੂਰੇ ਹੋ ਗਏ ਨੇ ਆਮ ਆਦਮੀ ਪਾਰਟੀ ਨੂੰ, ਤੁਸੀਂ ਵੀ ਲੋਕਾਂ ਦੇ ਵਿੱਚ ਵਿਚਰਦੇ ਹੋ, ਕਿਸ ਤਰੀਕੇ ਦੇ ਨਾਲ ਲੋਕਾਂ ਦਾ ਪਿਆਰ ਤੁਹਾਨੂੰ ਮਿਲਦਾ ਹੈ?
ਜੀ। ਮੈਮ ਜਦੋਂ ਜ਼ਮੀਨੀ ਪੱਧਰ 'ਤੇ ਜਾਈਦਾ ਹੈ, ਅੱਵਲ ਤੇ ਰਹੀਦਾ ਜ਼ਮੀਨ ਦੇ ਵਿੱਚ ਹੀ ਹੈ, ਬਹੁਤ ਹੀ ਪਿਆਰ ਮਿਲਦਾ ਹੈ। ਮੈਂ ਦੱਸਣਾ ਚਾਹੁੰਦਾ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਜਦੋਂ ਮੇਰੀ MP ਦੇ ਇਲੈਕਸ਼ਨ 'ਚ ਡਿਊਟੀ ਸੀ, ਮੈਨੂੰ ਬਹੁਤ ਪਿਆਰ ਮਿਲਿਆ। ਇੱਕ ਉਹ ਪਿਆਰ ਹੀ ਹੈ ਮੈਮ ਜਿਹੜਾ ਮੈਨੂੰ ਵਾਪਸ ਇੱਥੇ ਖਿੱਚ ਕੇ ਲਿਆਂਦਾ ਹੈ। ਔਰ ਉਹ ਲੋਕਾਂ ਦੇ ਜਦੋਂ ਕਾਲਸ ਆਉਂਦੀਆਂ ਨੇ ਸਾਡੀ ਆਹ ਸਮੱਸਿਆਵਾਂ ਨੇ, ਮੈਂ ਹਲਕੇ ਇੰਚਾਰਜ ਦੇ ਅਨਸਰਨ 'ਚ ਲਿਆ ਕੇ ਹਰ ਕੰਮ ਕਰਦਾ।
ਪੰਜਾਬ 'ਚ ਜਿਹੜੇ ਇੰਚਾਰਜ ਨੇ ਉਹ ਮਨੀਸ਼ ਸਿਸੋਦੀਆ, ਜਿਹੜੇ ਡਿਪਟੀ ਸੀਐਮ ਸੀਗੇ ਦਿੱਲੀ ਦੇ, ਉਹਨਾਂ ਨੂੰ ਲਗਾਇਆ ਗਿਆ। ਪਾਰਟੀ ਨੂੰ ਕਿਹਾ ਜਾ ਰਿਹਾ ਕਿ ਮਜ਼ਬੂਤੀ ਦੇ ਦਿਲਾਉਣ ਦੇ ਲਈ ਲਗਾਇਆ ਗਿਆ। ਤੁਸੀਂ ਕੀ ਕਹੋਗੇ ਇਸ ਬਾਰੇ, ਕਿ ਕੋਈ ਪਾਰਟੀ ਦੀ ਰਣਨੀਤੀ ਇਸ ਦੇ ਪਿੱਛੇ?
ਮਿਸਟਰ ਮਨੀਸ਼ ਸਿਸੋਦੀਆ ਜੀ ਡਿਪਟੀ ਸੀਐਮ ਰਹਿ ਚੁੱਕੇ ਨੇ ਨਿਊ ਦਿੱਲੀ ਦੇ ਵਿੱਚ। ਮੈਂ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦਾ, ਸਾਡੀ ਆਮ ਆਦਮੀ ਪਾਰਟੀ ਦੇ ਉਹ ਰੀੜ੍ਹ ਦੀ ਹੱਡੀ ਨੇ।
ਸਾਨੂੰ ਵੀ ਔਰ ਹਰ ਇਨਸਾਨ ਨੂੰ ਕੋਈ ਵੀ ਫੀਲਡ 'ਚ ਹੁੰਦਾ ਵਾ, ਉਹਨੂੰ ਗਾਈਡੈਂਸ ਦੀ ਲੋੜ ਪੈਂਦੀ ਹੈ। ਉਹ ਬਹੁਤ ਤਜਰਬੇਦਾਰ ਨੇ। ਉਹਨਾਂ ਨੇ ਦਿੱਲੀ ਹੰਡਾਈ ਹੈ 15 ਸਾਲ, ਜਦ ਇਹ ਉਹ ਸਟੇਟ ਟੋਟਲੀ ਫਰੀਡਮ ਨਹੀਂ ਸੀ, ਪੁਲਿਸ ਜਿਹੜੀ ਸੀ ਉਹ ਆਮ ਆਦਮੀ ਪਾਰਟੀ ਦੀ ਨਹੀਂ ਸੀ। ਇੱਥੇ ਪੰਜਾਬ 'ਚ ਅਸੀਂ ਟੋਟਲੀ ਇੰਡੀਪੈਂਡੈਂਟ ਆ, ਆਮ ਆਦਮੀ ਪਾਰਟੀ ਦੇ ਅਨੁਸਾਰ 'ਚ ਸਭ ਕੁਛ, ਔਰ ਉਹਨਾਂ ਦੇ ਗਾਈਡੈਂਸ ਦੀ ਸਾਨੂੰ ਲੋੜ ਪੈਂਦੀ ਹੈ। ਨਾਲੇ ਸੀਨੀਅਰ ਨੇ ਔਰ ਅਸੀਂ ਉਹਨਾਂ ਨੂੰ ਗਾਈਡੈਂਸ ਲੈ ਸਕਦੇ ਹਾਂ ਔਰ ਅਸੀਂ ਉਹ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਸਿੱਖ ਰਹੇ ਹਾਂ, ਜੋ ਇਹ ਪੰਜਾਬ ਨੂੰ ਹੋਰ ਰੰਗਲਾ ਪੰਜਾਬ, ਖੁਸ਼ਹਾਲ ਪੰਜਾਬ ਬਣਾਉਣਗੀਆਂ।
ਆਮ ਆਦਮੀ ਪਾਰਟੀ 'ਚ ਤੁਹਾਡੇ ਵੱਡੇ ਭਰਾ ਸ਼ੈਰੀ ਕਲਸੀ ਜੀ ਉਹਨਾਂ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਹਾਈ ਕਮਾਂਡ ਵੱਲੋਂ ਸੌਂਪੀ ਗਈ ਹੈ, ਕਾਰਜਕਾਰੀ ਪ੍ਰਧਾਨ ਉਹਨਾਂ ਨੂੰ ਨਿਯੁਕਤ ਕੀਤਾ ਗਿਆ। ਸੋ ਤੁਸੀਂ ਵੀ ਮੋਢੇ ਨਾਲ ਮੋਢਾ ਮਿਲਾ ਕੇ ਉਹਨਾਂ ਦੇ ਨਾਲ ਫੀਲਡ ਦੇ ਵਿੱਚ ਕੰਮ ਕਰਦੇ ਹੋਏ ਨਜ਼ਰ ਆ ਰਹੇ ਹੋ। ਸੋ ਕਿਸ ਤਰ੍ਹਾਂ ਵੇਖਦੇ ਹੋ ਇਸ ਚੀਜ਼ ਨੂੰ, ਕਿਵੇਂ ਦਾ ਲੱਗਦਾ ਤੁਹਾਨੂੰ ਜਦੋਂ ਤੁਸੀਂ ਆਪਣੇ ਭਰਾ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲਦੇ ਹੋ?
ਮੇਰੇ ਵੱਡੇ ਭਰਾ ਦੀ ਜੋ ਮੈਂ ਸਿਫਤ ਕਰਾਂ ਤੇ ਜਿੰਨੀ ਵੀ ਕਰਾਂ ਉਹ ਉਨੀ ਥੋੜ੍ਹੀ ਹੈ। ਬਹੁਤ ਜ਼ਿਆਦਾ ਮਿਹਨਤੀ ਨੇ ਉਹ। ਫੀਲਡ ਦੇ ਵਿੱਚ ਹਰ ਇਨਸਾਨ ਦੇ ਨਾਲ ਮੈਂ ਬੜੀ ਵਾਰੀ ਵੇਖਿਆ, ਇਸ ਫੀਲਡ ਦੇ ਵਿੱਚ ਦੋਹਤੇ ਦੋਹਤਰੀਆਂ, ਪੋਤਰੇ ਪੋਤਰੀਆਂ ਵਾਲੇ ਨੇ ਜਿਹੜੇ, ਉਹ ਮੇਰੇ ਭਰਾ ਨੂੰ ਐਨ ਗਲ 'ਚ ਲੈਂਦੇ ਆ, ਮੇਰਾ ਬੱਚਾ ਆਇਆ। ਵੱਡੇ ਮਾਵਾਂ ਆਪਣਾ ਪੁੱਤ ਸਮਝਦੀਆਂ ਨੇ, ਭੈਣਾਂ ਆਪਣਾ ਭਰਾ ਸਮਝਦੀਆਂ ਨੇ ਤੇ ਛੋਟੇ ਆਪਣਾ ਵੱਡਾ ਭਰਾ ਸਮਝਦੇ ਨੇ। ਔਰ ਉਹਨਾਂ ਦੇ ਬਹੁਤ ਵੱਡੇ ਸੁਪਨੇ ਆ, ਉਹ ਹਰ ਘਰ ਦੇ ਵਿੱਚ ਖੁਸ਼ੀਆਂ ਲਿਆਉਣਾ ਜਾਣਦੇ ਨੇ। ਉਹ ਇਹ ਚਾਹੁੰਦੇ ਨੇ ਕਿ ਮੈਂ ਬਟਾਲੇ ਲਈ ਕੁਛ ਇੱਦਾਂ ਦਾ ਕਰਾਂ ਕਿ ਕੱਲ੍ਹ ਨੂੰ ਬਟਾਲੇ ਦੀ ਇਹ ਛੋਟੀਆਂ ਮੋਟੀਆਂ ਡਿਮਾਂਡਾਂ ਅੱਧੀ ਨਾ ਰਹਿਣ ਪਾਏ। ਪੰਜਾਬ ਲਈ ਕੁਛ ਇੱਦਾਂ ਦਾ ਕਰੀਏ ਕਿ ਪੰਜਾਬ ਦੇ ਵਿੱਚ ਕੱਲ੍ਹ ਨੂੰ ਹੋਰ ਵੀ ਜਿਹੜੀਆਂ ਨੇ ਮਲਟੀਨੈਸ਼ਨਲਸ ਕੰਪਨੀਜ਼ ਆਉਣ, ਪੰਜਾਬ ਨੂੰ ਰੁਜ਼ਗਾਰ ਮਿਲੇ। ਔਰ ਮੇਰੇ ਭਾਜੀ ਦਾ ਇਹ ਵੀ ਸੁਪਨਾ ਹੈ ਕਿ ਹਾਂ ਵੀ ਨੌਜਵਾਨ ਪੀੜ੍ਹੀ ਹੈ ਜਿਹੜੀ, ਉਹ ਗਲਤ ਰਾਹ 'ਤੇ ਕੁਛ ਚੱਲ ਚੁੱਕੇ ਨੇ, ਬਟ ਉਹਨਾਂ ਨੂੰ ਭਾਈ ਸਾਹਿਬ ਵਾਪਸ ਲਿਆਉਣਾ ਚਾਹੁੰਦੇ ਨੇ। ਖੇਡਾਂ ਜਿਹੜੀਆਂ ਨੇ ਬਹੁਤ ਜ਼ਿਆਦਾ ਐਕਟਿਵ ਕੀਤੀ ਹੈ ਸਾਡੀ ਸਰਕਾਰ ਨੇ।
ਖੇਡਾਂ ਤੋਂ ਹੀ ਮੈਨੂੰ ਯਾਦ ਆਇਆ ਕਿ ਤੁਸੀਂ ਕਈ ਟੂਰਨਾਮੈਂਟਸ ਦੇ ਵਿੱਚ ਚੀਫ ਗੈਸਟ, ਮੁੱਖ ਮਹਿਮਾਨ ਵਜੋਂ ਸ਼ਿਰਕਤ ਕਰਦੇ ਹੋ। ਸੋ ਇੱਕ ਮੈਸੇਜ ਵੀ ਜਾਂਦਾ ਹੈ ਲੋਕਾਂ ਦੇ ਵਿੱਚ ਕਿ ਤੁਸੀਂ ਪ੍ਰੇਰਿਤ ਕਰਦੇ ਹੋ ਨੌਜਵਾਨਾਂ ਨੂੰ ਕਿ ਖੇਡਾਂ ਦੇ ਵੱਲ ਜਾਓ, ਨਾ ਕਿ ਨਸ਼ੇ ਵੱਲ।
ਮੈਂ ਦੱਸਣਾ ਚਾਹੁੰਦਾ, ਮੈਂ ਖੁਦ ਇੱਕ ਜਵਾਨੀ ਦੇ ਵਿੱਚ ਹਾਂ, ਨੌਜਵਾਨ ਹਾਂ। ਇਸ ਤੋਂ ਸਿਆਸਤ ਆਉਣ ਤੋਂ ਪਹਿਲਾਂ ਸਾਨੂੰ ਵੀ ਮੇਰੇ ਕੁਛ ਦੋਸਤ ਸੀ ਜਿਹੜੇ ਗਲਤ ਸੰਗਤ ਦੇ ਵਿੱਚ ਸੀ। ਅੱਜ ਮੈਨੂੰ ਖੁਸ਼ੀ ਆ ਕਿ ਉਹ ਸੰਗਤ ਦੇ ਵਿੱਚ ਨਹੀਂ ਹੈਗੇ, ਅੱਜ ਉਹ ਬਾਹਰ ਆਪਣੀ ਫੈਮਲੀਜ਼ ਨਾਲ ਸੈਟਲ ਨੇ।
ਨਸ਼ਾ ਜਿਹੜਾ ਵਾ ਉਹ ਇਨਸਾਨ ਦੇ ਆਪਣੇ ਤੇ ਹੁੰਦਾ ਹੈ, ਹਾਂ ਵੀ ਆਪਾਂ ਕਰਨਾ ਕਿ ਨਹੀਂ ਕਰਨਾ। ਬਟ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਤੁਹਾਡੇ ਚੈਨਲ ਰਾਹੀਂ ਕਿ ਆਪਣੀ ਜਵਾਨੀ ਨੂੰ ਰੋਲੋ ਨਾ, ਆਪਣੇ ਮਾਂ ਪਿਓ ਨੂੰ ਖੁਸ਼ ਰੱਖੋ ਔਰ ਨਸ਼ਿਆਂ ਤੋਂ 100% ਦੂਰ ਰਹੋ।
ਅੱਗੇ ਸਰ ਹੁਣ ਚੋਣਾਂ ਆਉਣ ਵਾਲੀਆਂ ਨੇ, 2027 ਦੇ ਵੀ ਇਲੈਕਸ਼ਨਸ ਆਉਣਗੇ, ਅੱਗੇ ਹੁਣ ਆਮ ਆਦਮੀ ਪਾਰਟੀ ਕਿਸ ਤਰੀਕੇ ਦੇ ਨਾਲ ਕੰਮ ਕਰੇਗੀ? ਕਿਉਂਕਿ ਪਹਿਲਾਂ ਕਿਹਾ ਜਾਂਦਾ ਕਿ ਸੀ ਕਿ ਨਵੀਂ ਪਾਰਟੀ ਆਮ ਆਦਮੀ ਪਾਰਟੀ ਨੂੰ ਦਾ ਪਤਾ ਨਹੀਂ ਹੈ ਕਿ ਕਿਸ ਤਰੀਕੇ ਦੇ ਨਾਲ ਕੰਮ ਕਰਨਾ, ਹਮੇਸ਼ਾ ਲੀਡਰਸ ਮੰਤਰੀ ਇਹੀ ਕਹਿੰਦੇ ਨਜ਼ਰ ਆਉਂਦੇ ਸੀ ਮੀਡੀਆ ਦੇ ਵਿੱਚ, ਪਰ ਹੁਣ ਤਾਂ ਹੰਢ ਗਏ, ਹੁਣ ਤਾਂ ਕੰਮ ਕਰਨਾ ਵੀ ਆ ਗਿਆ। ਲੱਗਦਾ ਹੈ ਕਿ ਹੁਣ ਕਰ ਪਾਓਗੇ ਅੱਗੇ ਹੋਰ ਜੋ ਕਰਨਾ ਚਾਹੁੰਦੇ ਹੋ, ਜੋ ਪਲਾਨਸ ਤੁਹਾਡੇ ਰਹਿੰਦੇ ਸੀਗੇ ਆਮ ਆਦਮੀ ਪਾਰਟੀ ਤੋਂ, ਤੁਸੀਂ ਲੋਕਾਂ ਦੇ ਹਿੱਤਾਂ ਦੇ ਲਈ ਕਰ ਪਾਓਗੇ?
ਮੈਮ, ਰੋਜ਼ ਇਨਸਾਨ ਸਿੱਖਦਾ ਹੈ, 3 ਸਾਲ ਹੋਏ ਆ ਸਿੱਖਦੇ ਆ ਰਹੇ ਆ। ਹੁਣ ਤੇ ਸਾਨੂੰ ਆਪਣੇ ਸੁਸਾਇਟੀ ਦੇ ਵੀ ਔਰ ਹਲਕਿਆਂ ਦੇ ਵੀ ਸਾਰਿਆਂ ਦਾ ਬਹੁਤ ਅੱਛੀ ਤਰ੍ਹਾਂ ਕਲੋਜ਼ ਹੋ ਚੁੱਕੇ ਹਾਂ। ਸਾਨੂੰ ਇੰਨਾ ਪਤਾ ਜਿਹੜੇ ਵੀ ਸਾਡੀ ਥੜੀ ਚੜ੍ਹੇ ਅਸੀਂ ਕਦੀ ਉਹਨਾਂ ਨੂੰ ਖਾਲੀ ਹੱਥ ਨਹੀਂ ਮੋੜਿਆ। ਮੇਰੇ ਇਹ ਕਹਿਣ ਦਾ ਮਤਲਬ ਆ ਜਿਹੜੀ ਵੀ ਉਹਨਾਂ ਦੀ ਸਮੱਸਿਆ ਸੀ ਅਸੀਂ ਆਪਣੇ ਪੂਰੇ ਐਫਰਟਸ ਲਾਏ ਕਿ ਉਹ ਉਹਨਾਂ ਦੀ ਸਮੱਸਿਆ ਤੋਂ ਜਿਹੜੀਆਂ ਵਾ ਸੋਲਿਊਸ਼ਨ ਉਹਨਾਂ ਨੂੰ ਮਿਲਣ। ਚੋਣਾਂ ਜਿਹੜੀਆਂ ਨੇ ਆਮ ਆਦਮੀ ਪਾਰਟੀ ਹਰ ਵਾਰਡ ਦੇ ਵਿੱਚ ਸਾਡੇ ਵਾਰਡ ਇੰਚਾਰਜ ਤਿਆਰ ਬੈਠੇ ਨੇ, ਸਾਡੀਆਂ ਪੂਰੀਆਂ ਟੀਮਸ ਤਿਆਰ ਬੈਠੀਆਂ ਨੇ ਔਰ ਇਲੈਕਸ਼ਨਸ ਜਿਹੜੀ ਆ ਸ਼ਾਂਤੀ ਨਾਲ ਹੋਏਗੀ, ਕੋਈ ਗਲਤ ਚੀਜ਼ ਨਹੀਂ ਹੋਏਗੀ। ਜੋ ਪੁਰਾਣੀ ਸਰਕਾਰਾਂ ਆਪਣਾ ਰੋਬ ਰੁਤਬਾ ਦਿਖਾਉਂਦੀ ਸੀ ਉੱਦਾਂ ਦਾ ਕੁਛ ਨਹੀਂ ਹੋਏਗਾ। ਪੀਸਫੁਲੀ ਇਲੈਕਸ਼ਨ ਹੋਣਗੀਆਂ ਔਰ ਇਲੈਕਸ਼ਨਸ ਜਿਹੜੀਆਂ ਨੇ ਆਮ ਆਦਮੀ ਪਾਰਟੀ ਹੀ ਜਿੱਤਣਗੀ।
ਤੁਹਾਡੇ ਜਿਹੜੇ ਵੱਡੇ ਭਰਾ ਨੇ ਸ਼ੈਰੀ ਕਲਸੀ ਜੀ, ਉਹ ਹਮੇਸ਼ਾ ਨਸ਼ੇ ਦੇ ਖਿਲਾਫ ਬੋਲਦੇ ਨਜ਼ਰ ਆਉਂਦੇ ਨੇ, ਮੀਡੀਆ ਦੇ ਵਿੱਚ ਸੁਰਖੀਆਂ ਬਣਦੇ ਬਿਆਨ ਉਹਨਾਂ ਦੇ ਕਿ ਅਸੀਂ ਨਸ਼ਾ ਬਰਦਾਸ਼ਤ ਨਹੀਂ ਕਰਾਂਗੇ, ਜਿਹੜਾ ਵੀ ਨਸ਼ਾ ਕਰੇਗਾ ਅਸੀਂ ਉਹਦੇ ਨਾਲ ਨਹੀਂ ਹੈ, ਆਪਾਂ ਸਖਤ ਐਕਸ਼ਨ ਲਵਾਂਗੇ।
ਜਿੱਦਾਂ ਇਹ ਅੱਜ ਚੱਲ ਰਿਹਾ ਨਸ਼ੇ ਦੇ ਉੱਪਰ ਪੰਜਾਬ ਸਰਕਾਰ ਬਹੁਤ ਜ਼ਿਆਦਾ ਸੀਰੀਅਸ ਹੈ। ਦੱਸਣਾ ਚਾਹੁੰਦਾ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਸ਼ੇ ਦੀਆਂ, ਇਹ ਪੁਰਾਣੀ ਸਰਕਾਰ ਵੱਲੋਂ ਹੀ ਚੱਲੀਆਂ ਗਈਆਂ ਸੀ, ਜਿਹੜੀਆਂ ਉਹ ਹੱਲ ਨਹੀਂ ਹੋਇਆ। ਔਰ ਇਹ ਪੁਰਾਣੀਆਂ ਸਰਕਾਰ ਦੀਆਂ ਉਹ ਗੰਦੀਆਂ ਗੰਢਾਂ ਨੇ ਜਿਹੜੀਆਂ ਇਹ ਸਰਕਾਰ ਖੋਲ੍ਹ ਰਹੀ ਹੈ।
ਤੁਸੀਂ ਉਹਨਾਂ ਨੂੰ ਕੀ ਕਹੋਗੇ ਜਿਹੜਾ ਤੁਹਾਡਾ ਵਿਰੋਧ ਕਰਦੇ ਨੇ, ਜਿਹੜੇ ਵਿਪਕਸ਼ ਚ ਪਾਰਟੀਆਂ ਨੇ, ਉਹ ਵਿਪਕਸ਼ ਨੇਤਾ ਨੇ ਜਿਹੜਾ ਤੁਹਾਡਾ ਲਗਾਤਾਰ ਆਮ ਆਦਮੀ ਪਾਰਟੀ ਦਾ ਵਿਰੋਧ ਕਰਦੇ ਨਜ਼ਰ ਆਉਂਦੇ ਨੇ, ਹਮੇਸ਼ਾ ਘੇਰਦੇ ਨਜ਼ਰ ਆਉਂਦੇ ਨੇ, ਚਾਹੇ ਵਿਧਾਨ ਸਭਾ ਦੇ ਵਿੱਚ ਹੋਣ ਚਾਹੇ ਉਹ ਕਿਤੇ ਵੀ ਹੋਣ, ਤਾਂ ਰਿਐਕਸ਼ਨਸ ਜਿਹੜੇ ਨੇ, ਬਿਆਨ ਜਿਹੜੇ ਨੇ ਵੱਖੋ ਵੱਖ ਨਿਕਲ ਕੇ ਸਾਹਮਣੇ ਆਉਂਦੇ।
ਵਿਧਾਨ ਸਭਾ ਦੇ ਵਿੱਚ ਵੀ oppositions party on camera, oppositions party ਨਸ਼ਿਆਂ ਦੇ ਪ੍ਰਤੀ ਜਿੰਨਾ ਮਰਜ਼ੀ ਫੇਵਰੇਬਲ ਕਰਨ, ਆਪਾਂ ਇਹੀ ਦੱਸਣਾ ਚਾਹੁੰਦੇ ਹਾਂ ਕਿ ਨਸ਼ੇ ਵਾਲਾ ਬੰਦਾ ਕੋਈ ਵੀ ਕਿਤੇ ਵੀ ਬਖਸ਼ਿਆ ਨਹੀਂ ਜਾਏਗਾ। ਜਿਹੜਾ ਮੇਨ ਵੱਡਾ ਸਪਲਾਇਰ ਹੈ ਉਹ।
ਮੇਰਾ ਲਾਸਟ ਸਵਾਲ ਹੈ ਕਿ ਕਦੇ ਸੋਚਿਆ ਸੀ ਕਿ ਇਸ ਮੁਕਾਮ ਤੱਕ ਪਹੁੰਚੋਗੇ ਔਰ ਜਿਹੜੀ ਲੋਕਾਂ ਦੀ ਸੇਵਾ ਤੁਸੀਂ ਪਾਰਟੀ ਦੇ ਵਿੱਚ ਰਹਿ ਕੇ ਕਰ ਪਾਓਗੇ, ਕਦੇ ਸੋਚਿਆ ਸੀਗਾ?
ਮੈਮ, ਬਚਪਨ ਤੋਂ ਇਹ ਸੋਚਿਆ ਸੀ ਸੇਵਾ ਕਰਨੀ ਹੈ, ਪਰ ਪਰਮਾਤਮਾ ਨੇ ਇੰਨੀ ਸੋਹਣੀ ਜ਼ਿੰਮੇਵਾਰੀ ਦੇ ਨਾਲ ਸੇਵਾ ਕਰਾਣੀ ਹੈ, ਕਦੀ ਨਹੀਂ ਸੀ ਸੋਚਿਆ। ਅੱਜ ਅਸੀਂ ਲੰਬੀ ਰੇਸ ਦੇ ਘੋੜੇ ਬਣ ਚੁੱਕੇ ਹਾਂ। ਸਾਡੀ ਦੌੜ ਹੁਣ ਬਹੁਤ ਲੰਬੀ ਹੈ ਔਰ ਅਸੀਂ ਸੇਵਾ ਕਰਨੀ ਹੈ।
ਇੱਕ ਲਾਸਟ ਮੈਸੇਜ ਤੁਸੀਂ ਜਨਤਾ ਨੂੰ ਕੀ ਦੇਣਾ ਚਾਹੋਗੇ? ਐਜ਼ ਅ ਯੂਥ ਤੁਸੀਂ ਲੋਕਾਂ ਦੇ ਵਿੱਚ ਵਿਚਰਦੇ ਹੋ ਔਰ ਬਹੁਤ ਸਾਰੇ ਦਰਸ਼ਕ ਇਸ ਵੇਲੇ ਸਾਨੂੰ ਲਾਈਵ ਦੇਖ ਰਹੇ ਨੇ, ਔਰ ਆਪਣੇ ਹਲਕੇ ਦੀ ਜਨਤਾ ਨੂੰ, ਪਠਾਨਕੋਟ ਦੀ ਜਨਤਾ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤੁਹਾਡੇ ਰਾਹੀਂ ਇੱਕੋ ਮੈਸੇਜ ਦੇਣਾ ਚਾਹੁੰਦਾ, ਪੰਜਾਬ ਸਰਕਾਰ ਨੇ ਬਹੁਤ ਸੋਹਣੀ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ। ਮੈਂ ਇਹ ਚਾਹੁੰਦਾ, ਆਓ ਆਪਾਂ ਸਾਰੇ ਰਲ ਮਿਲ ਕੇ ਪੰਜਾਬ ਸਰਕਾਰ ਦਾ ਸਾਥ ਦਈਏ ਔਰ ਨਸ਼ਾ ਮੁਕਤ ਪੰਜਾਬ ਬਣਾਈਏ ਔਰ ਇਸ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ। ਧੰਨਵਾਦ ਜੀ।
ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ ਦੇ ਛੋਟੇ ਭਰਾ ਅੰਮ੍ਰਿਤ ਕਲਸੀ, ਜਿਨ੍ਹਾਂ ਨੂੰ ਅਸੀਂ ਤੁਹਾਡੇ ਨਾਲ ਰੂਬਰੂ ਕਰਵਾਇਆ ਔਰ ਦੱਸ ਦਈਏ ਕਿ ਨੌਜਵਾਨ ਦੇ ਲਈ ਇੱਕ ਇਨਸਪੀਰੇਸ਼ਨ ਬਣਦੇ ਹੋਏ ਨਜ਼ਰ ਆ ਰਹੇ ਨੇ ਔਰ ਗਰਾਊਂਡ ਤੇ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ। ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਹਮੇਸ਼ਾ ਦਾਅਵਾ ਕਰਦੀ ਨਜ਼ਰ ਆਈ ਹੈ ਕਿ ਅਸੀਂ 3 ਮਹੀਨੇ ਦੇ ਅੰਦਰ ਅੰਦਰ ਨਸ਼ਾ ਮੁਕਤ ਪੰਜਾਬ ਵੀ ਬਣਾਵਾਂਗੇ, ਔਰ ਦੱਸ ਦਈਏ ਕਿ ਇਸ ਗੱਲ ਤੇ ਵੀ ਮੋਹਰ ਲਗਾਈ ਹੈ ਜ਼ਰੂਰ ਔਰ ਕਹਿ ਰਹੇ ਨੇ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਵਾਂਗੇ, ਔਰ ਐਜ਼ ਅ ਯੂਥ ਇਹ ਮੈਸੇਜ ਦੇ ਰਹੇ ਨੇ ਕਿ ਨੌਜਵਾਨਾਂ ਨੂੰ ਵੀ ਜਿਹੜਾ ਹੈ ਉਹ ਨਸ਼ੇ ਦੇ ਦਲਦਲ ਚੋਂ ਅਸੀਂ ਬਾਹਰ ਜ਼ਰੂਰ ਲਿਆਵਾਂਗੇ। ਸੋ ਅੱਜ ਦੇ ਲਈ ਇੰਨਾ ਹੀ। ਦੇਖਦੇ ਰਹੋ ਮੇਰੇ ਨਾਲ KRT News Network, ਦੇਸ਼ ਕੀ ਆਵਾਜ਼। ਨਮਸਕਾਰ।